ਟਰੰਪ ਸਰਕਾਰ ਦੇ ਹੁਕਮਾਂ ਦੇ ਤਹਿਤ ਅਮਰੀਕਾ ਤੋਂ ਡਿਪੋਰਟ ਕੀਤੇ ਗਏ 116 ਭਾਰਤੀਆਂ ਦਾ ਜਹਾਜ਼ ਬੀਤੀ ਰਾਤ ਕਰੀਬ 11:30 ਦੇ ਵਜੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪਹੁੰਚਿਆ। ਜੀ ਹਾਂ, ਯੂਐਸ ਮਿਲਟਰੀ ਦੇ ਜਹਾਜ਼ ਦੇ ਵਿੱਚ ਸਵਾਰ ਹੋ ਕੇ 116 ਭਾਰਤੀ ਨੇ ਜਿਹੜੇ ਵਾਪਸ ਭਾਰਤ ਪਹੁੰਚੇ ਨੇ ਤੇ ਦੇਰ ਰਾਤ 11:30 ਵਜੇ ਜਿਹੜਾ ਅੰਮ੍ਰਿਤਸਰ ਤੇ ਜਹਾਜ਼ ਹੈ ਉਹ ਪਹੁੰਚਦਾ ਹੈ। ਦੇਰ ਰਾਤ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਡਿਪੋਰਟ ਕੀਤੇ ਗਏ ਭਾਰਤੀ ਨੇ ਜਿਹੜੇ ਵਾਪਸ ਪਹੁੰਚੇ ਨੇ। ਤਾਂ ਦੱਸ ਦਈਏ ਕਿ ਇਹਨਾਂ ਡਿਪੋਰਟ ਕੀਤੇ ਭਾਰਤੀਆਂ ਦੇ ਵਿੱਚੋਂ 65 ਪੰਜਾਬ ਦੇ ਰਹਿਣ ਵਾਲੇ ਨੇ ਤੇ ਇਸ ਦੌਰਾਨ ਜਿਹੜੇ ਪਹਿਲੇ ਇਨਫੋਰਮੇਸ਼ਨ ਸਾਹਮਣੇ ਆ ਰਹੀ ਸੀ ਕਿ ਉਸ ਤੋਂ 119 ਦੀ ਇਨਫੋਰਮੇਸ਼ਨ ਹੈ ਜਿਹੜੀ 2-3 ਦਿਨਾਂ ਤੋਂ ਲਗਾਤਾਰ ਸਾਹਮਣੇ ਆਈ ਸੀ ਕਿ 119 ਨੇ ਜਿਹੜੇ ਵਾਪਸ ਆਉਣਗੇ, ਪਰ ਬਾਅਦ ਦੇ ਵਿੱਚ ਜਿਹੜੀ ਗਿਣਤੀ ਹੈ ਉਹ 116 ਨਿਕਲਦੀ ਹੈ ਤੇ ਹੁਣ 116 ਦੇ ਵਿੱਚੋਂ 65 ਪੰਜਾਬ ਦੇ ਰਹਿਣ ਵਾਲੇ ਨੇ ਤੇ ਬਾਕੀ ਹਰਿਆਣਾ, ਗੁਜਰਾਤ ਤੇ ਹੋਰ ਸਟੇਟਸ ਦੇ ਰਹਿਣ ਵਾਲੇ ਨੇ। ਤੇ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪੰਜਾਬ ਪਰਤੇ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਮੁਲਾਕਾਤ ਕੀਤੀ ਗਈ ਅਤੇ ਸਾਰਿਆਂ ਨੂੰ ਹੀ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਹੀ ਡਿਨਰ ਕਰਵਾਇਆ ਗਿਆ ਤੇ ਤੜਕੇ ਸਵੇਰੇ 4:30 ਵਜੇ ਘਰਾਂ ਦੇ ਲਈ ਰਵਾਨਾ ਕਰ ਦਿੱਤਾ ਗਿਆ। ਤੇ ਇਸ ਦੌਰਾਨ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜੇਕਰ ਤੁਸੀਂ ਆਪਣੇ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ ਤਾਂ ਤੁਹਾਡੇ ਵੱਲੋਂ ਜਿਹੜੀ ਵੀ ਸ਼ਿਕਾਇਤ ਹੈ ਉਹ ਦਰਜ ਕੀਤੀ ਜਾਵੇਗੀ ਤੇ ਤੁਹਾਡੀ ਜਿਹੜੀ ਬਣਦੀ ਹੈਲਪ ਹੈ, ਬਣਦੀ ਕਾਰਵਾਈ ਤੁਹਾਡੇ ਵੱਲੋਂ ਹੈ ਜਿਹੜੀ ਉਹ ਕਰਵਾਈ ਜਾਵੇਗੀ। ਤਾਂ ਜਿਹੜੇ ਅਮਰੀਕਾ ਤੋਂ ਡਿਪੋਰਟ ਕੀਤੇ ਗਏ 116 ਭਾਰਤੀ ਨੇ ਉਹ ਦੇਰ ਰਾਤ ਕਰੀਬ 11:30 ਦੇ ਵਜੇ ਪੰਜਾਬ ਦੀ ਧਰਤੀ ਦੇ ਉੱਤੇ ਪਹੁੰਚਦੇ ਨੇ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਹਨਾਂ ਦਾ ਜਹਾਜ਼ ਹੈ ਜਿਹੜਾ ਉਹ ਲੈਂਡ ਹੁੰਦਾ ਹੈ। ਇਸ ਵਾਰ ਫਿਰ ਵੀ ਜਿਹੜਾ ਕਹਿ ਸਕਦੇ ਹਾਂ ਕਿ ਮਿਲਟਰੀ ਦਾ ਜਹਾਜ਼ ਹੀ ਉਹਨਾਂ ਨੂੰ ਵਾਪਸ ਲੈ ਕੇ ਆਇਆ, ਹਾਲਾਂਕਿ ਬੇੜੀਆਂ ਦੇ ਵਿੱਚ ਲੈ ਕੇ ਆਇਆ ਜਾਂ ਕਿਸ ਤਰੀਕੇ ਦੇ ਨਾਲ, ਇਸ ਬਾਰੇ ਹਾਲੇ ਕੋਈ ਵੀ ਜਾਣਕਾਰੀ ਹੈ ਜਿਹੜੀ ਸਾਹਮਣੇ ਨਹੀਂ ਆਈ ਹੈ ਕਿ ਕਿਸ ਤਰੀਕੇ ਦੇ ਨਾਲ, ਕਿਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਉਹਨਾਂ ਨੂੰ ਵਾਪਸ ਇੱਥੇ ਪੰਜਾਬ ਲਿਆਂਦਾ ਗਿਆ। ਪਰ ਇੱਥੇ ਬੇਹੱਦ ਅਹਿਮ ਹੈ ਕਿ ਜਿਹੜੇ 116 ਭਾਰਤੀ ਨੇ ਉਹ ਵਾਪਸ ਆ ਗਏ ਨੇ ਤੇ ਜੇਕਰ ਗੱਲ ਕੀਤੀ ਜਾਵੇ 5 ਫਰਵਰੀ ਦੀ ਤਾਂ ਉਦੋਂ 104 ਜਿਹੜੇ ਭਾਰਤੀ ਨੇ ਉਹ ਡਿਪੋਰਟ ਕੀਤੇ ਗਏ ਸਨ ਤੇ ਹੁਣ 116 ਤੇ ਜਿਹੜੀ ਅੱਜ ਰਾਤ ਨੂੰ ਦੁਬਾਰਾ ਇੱਕ ਹੋਰ ਫਲਾਈਟ ਆਣੀ ਹੈ, ਯਾਨੀ ਕਿ ਤੀਜੀ ਫਲਾਈਟ ਦੇ ਵਿੱਚ ਦੱਸਿਆ ਗਿਆ ਹੈ ਕਿ 157 ਜਿਹੜੇ ਭਾਰਤੀ ਨੇ ਉਹ ਵੀ ਪੰਜਾਬ ਆਉਣਗੇ ਤੇ ਉਹਨਾਂ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ 54 ਪੰਜਾਬ ਦੇ ਰਹਿਣ ਵਾਲੇ ਨੇ ਤੇ ਬਾਕੀ ਹੋਰ ਸਟੇਟਸ ਦੇ। ਤਾਂ ਬੇਸ਼ੱਕ ਵਿਰੋਧ ਕੀਤਾ ਗਿਆ, ਪਰ ਫਿਰ ਵੀ ਯੂਐਸ ਦੇ ਵੱਲੋਂ ਜਿਹੜਾ ਜਹਾਜ਼ ਹੈ ਉਹ ਅੰਮ੍ਰਿਤਸਰ ਦੇ ਵਿੱਚ ਹੀ ਲੈਂਡ ਕਰਵਾਇਆ ਜਾਂਦਾ ਹੈ।
This program is sponsored by the Singh Law Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us.
Dhaba Indian Cuisine, Tracy. Find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.